ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra Rishte Junction. Screen ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ ਅੱਠ ਤੋਂ ਨੌਂ ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ ਸੀ ਤੁਹਾਡੇ ਸਾਹਮਣੇ ਰੱਖਤਾ, ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ।
ਕਰੋ ਜੀ ਨੋਟ ਪਹਿਲਾ ਰਿਸ਼ਤਾ। ਨਾਮ ਕੌਰ, ਜੱਟ ਸਿੱਖ ਲੜਕੀ, ਢੀਂਡਸਾ ਗੋਤ, Canada citizen, Patiala area, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬਤੌਰ ਰਜਿਸਟਰਡ ਨਰਸ ਆਰ ਐਨ ਬਰੈਂਪਟਨ ਵਿਖੇ ਬੇਟੀ ਇਹ ਜੌਬ ਕਰਦੀ ਆ। ਮਾਤਾ ਪਿਤਾ ਜੀ ਟੀਚਰ ਰਿਟਾਇਰਡ ਨੇ। Good background and economically sound family ਆ। ਰਿਕੁਆਇਰਮੈਂਟ ਸੁਣੋ। ਲੜਕਾ ਪਟਿਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਹੋਵੇ, ਵਧੀਆ ਜੌਬ ਜਾਂ ਵੈਲ ਸੈਟਲਡ ਬਿਜ਼ਨਸਮੈਨ ਹੋਵੇ, ਕੈਨੇਡਾ ਨੂੰ ਪਹਿਲ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਕੈਨੇਡਾ ਤੋਂ। ਹਰਦੀਪ ਸਿੰਘ, ਜੱਟ ਸਿੱਖ ਲੜਕਾ, P R Canada, Barnala area, ਦੋ ਹਜ਼ਾਰ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, diploma in business from Surrey, Canada. Own company ਆ ਇਹਨਾਂ ਦੀ as framer. All family settled Canada, ਸਾਰਾ ਪਰਿਵਾਰ ਕੈਨੇਡਾ ਵਿੱਚ ਵੈਲ ਸੈਟਲਡ ਆ। ਰਿਕੁਆਇਰਮੈਂਟ ਸੁਣੋ ਜੀ। Need Jatt Sikh girl, educated, family oriented, height five point six, P R, work permit from Canada. ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ ਹੋਵੇ, ਕੱਦ ਪੰਜ ਫੁੱਟ ਛੇ ਇੰਚ ਦੇ ਕਰੀਬ ਹੋਵੇ, ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ, ਕੈਨੇਡਾ ਤੋਂ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂਕੇ ਤੋਂ। ਭਵਰਾਜ ਸਿੰਘ, ਜੱਟ ਸਿੱਖ ਲੜਕਾ, ਗਿੱਲ ਗੋਤ, ਇੰਗਲੈਂਡ ਦਾ ਜੰਮਪਲ ਆ ਬੇਟਾ ਇਹ, ਉਮਰ ਬਾਈ ਸਾਲ ਆ, ਪੰਜ ਫੁੱਟ ਨੌਂ ਇੰਚ ਕੱਦ ਆ।
ਵਧੀਆ ਜੌਬ ਆ। ਗੁਰਸਿੱਖ ਲੜਕਾ, ਸਾਰਾ ਪਰਿਵਾਰ ਗੁਰਸਿੱਖ। ਰਿਕੁਆਇਰਮੈਂਟ ਸੁਣੋ। ਲੜਕੀ ਵੈਸ਼ਨੂੰ, ਸੋਹਣੀ ਤੇ ਪਤਲੀ ਹੋਵੇ, ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਵਿਸ਼ਵਾਸ ਰੱਖਦੀ ਹੋਵੇ, ਹੋਰ ਕੋਈ ਮੰਗ ਨਹੀਂ। ਲੜਕੀ ਇੰਗਲੈਂਡ ਤੋਂ ਹੋਵੇ ਨੂੰ ਪਹਿਲ ਦਿੱਤੀ ਜਾਵੇਗੀ, ਪਰ ਜੇਕਰ ਵਧੀਆ ਰਿਸ਼ਤਾ ਇੰਡੀਆ ਤੋਂ ਹੋਵੇ, ਉਹ ਵੀ ਜ਼ਰੂਰ ਕਹਿੰਦੇ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ ਜੀ, ਪਰਿਵਾਰ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਭੰਗੂ ਗੋਤ, ਲੁਧਿਆਣਾ ਏਰੀਆ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਵੀਹ ਕਿੱਲੇ ਇਹਨਾਂ ਕੋਲ ਪ੍ਰਾਪਰਟੀ ਹੈ, ਖੇਤੀਬਾੜੀ ਕਰਦੇ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਸਿਰਫ ਤੇ ਸਿਰਫ ਮਾਲਵਾ ਏਰੀਆ ਵਾਲੇ ਹੀ ਸੰਪਰਕ ਕਰਨ, ਹੋਰ ਕੁਝ ਨਾ ਕਰਨ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਜਨਮ ਉੱਨੀ ਸੌ ਅੱਸੀ, ਕੱਦ ਪੰਜ ਫੁੱਟ ਅੱਠ ਇੰਚ, ਤਲਾਕਸ਼ੁਦਾ ਲੜਕਾ ਹੈ। ਸ਼ਹਿਰ ਵਿੱਚ ਮਕਾਨ ਆ, ਇਕੱਲਾ ਹੀ ਰਹਿੰਦਾ। ਦੋ ਲੱਖ ਪ੍ਰਤੀ ਸਾਲ ਇਹਨਾਂ ਦੀ ਆਮਦਨ ਆ। ਲੜਕੀ ਤਲਾਕਸ਼ੁਦਾ ਵਿਧਵਾ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ ਲੜਕੀ ਦਾ। ਇਹ ਬੇਟੀ ਕਰਦੀ ਆ ਗਵਰਨਮੈਂਟ ਜੌਬ। ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਮਲੇਰਕੋਟਲਾ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਸਰਕਾਰੀ ਜੌਬ ਕਰਦੀ ਆ ਬੇਟੀ, ਸਰਕਾਰੀ ਜੌਬ, ਕਲਾਸ ਵਨ ਅਫਸਰ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਸਰਕਾਰੀ ਨੌਕਰੀ ਕਰਨ ਵਾਲਾ ਲੜਕਾ, ਬਰਾਬਰ ਦੀ ਯੋਗਤਾ ਅਤੇ ਬਰਾਬਰ ਦਾ ਡੈਜੀਗਨੇਸ਼ਨ ਅਹੁਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਈ ਹਿੰਦੂ ਲੜਕਾ, ਜਲੰਧਰ ਏਰੀਆ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਸਿਕਿਉਰਿਟੀ ਸੁਪਰਵਾਈਜ਼ਰ ਦੀ ਜੌਬ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਇਹਨਾਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸ਼ਰਮਾ ਬ੍ਰਾਹਮਣ ਲੜਕਾ, ਹੁਸ਼ਿਆਰਪੁਰ area, P R citizen Canada, ਉੱਨੀ ਸੌ ਤਰਾਨਵੇਂ date of birth, BTech mechanical engineering ਕੀਤੀ ਹੋਈ ਹੈ ਜੀ ਇਹਨਾਂ ਦੀ। Doing job in company as engineer, ਬਤੌਰ ਇੰਜੀਨੀਅਰ ਦੇ ਤੌਰ ਤੇ ਕਿਸੇ ਕੰਪਨੀ ਵਿੱਚ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਬਿਜ਼ਨਸਮੈਨ ਨੇ, ਪੰਜ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਰਿਕੁਆਇਰਮੈਂਟ ਸੁਣੋ। Need girl only Sharma Brahmin family, may be P R Canada, another caste family not contact. ਲੜਕੀ ਸਿਰਫ ਤੇ ਸਿਰਫ ਸ਼ਰਮਾ ਬ੍ਰਾਹਮਣ ਪਰਿਵਾਰ ਨਾਲ ਸੰਬੰਧ ਰੱਖਦੀ ਹੋਵੇ, ਜੇ ਪੀਆਰ ਕੈਨੇਡਾ ਹੋਵੇ, ਕਹਿੰਦੇ ਬਾਹਲੀ ਚੰਗੀ ਗੱਲ ਆ। ਕਿਸੇ ਹੋਰ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਲੜਕੀ ਦਾ ਕੈਨੇਡਾ ਤੋਂ। ਸ਼ਰਮਾ ਬ੍ਰਾਹਮਣ ਲੜਕੀ, ਮੰਗਲੀਕ, ਹੁਸ਼ਿਆਰਪੁਰ ਏਰੀਆ, ਵਰਕ ਪਰਮਿਟ ਤੇ ਕੈਨੇਡਾ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ, ਬੀਡੀਐਸ ਫਰੋਮ ਇੰਡੀਆ, ਇਹ ਬੇਟੀ ਦੀ ਕੁਆਲੀਫਿਕੇਸ਼ਨ ਆ। ਰਿਕੁਆਇਰਮੈਂਟ ਸੁਣੋ। Need P R boy from Canada, Brahman family, doing job as dental doctor, another caste family not contact, M B not contact. ਲੜਕਾ ਕੈਨੇਡਾ ਦਾ ਪੀਆਰ ਹੋਵੇ, ਬ੍ਰਾਹਮਣ ਪਰਿਵਾਰ ਤੋਂ ਹੋਵੇ, ਡੈਂਟਲ ਡਾਕਟਰ ਦੇ ਤੌਰ ਤੇ ਜੌਬ ਕਰਦਾ ਹੋਵੇ ਜਾਂ ਕੋਈ ਆਪਣਾ ਕਲੀਨਿਕ ਵਗੈਰਾ ਹੋਵੇ ਉਹਨਾਂ ਦਾ। ਦੂਸਰੀ ਜਾਤੀ ਵਾਲੇ ਕੋਈ ਇਹਨਾਂ ਨਾਲ ਸੰਪਰਕ ਨਾ ਕਰਨ, ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਦੁਬਈ ਤੋਂ। ਲਵਪ੍ਰੀਤ ਸਿੰਘ ਜੱਟ ਗੁਰਸਿੱਖ ਲੜਕਾ, ਮੋਗਾ ਏਰੀਆ, ਉੱਨੀ ਸੌ ਨੜਿਨਵੇਂ date of birth, doing job as driver in Dubai. ਇਹ ਲੜਕਾ ਦੁਬਈ ਦੇ ਵਿੱਚ ਬਤੌਰ ਡਰਾਈਵਰ ਜੌਬ ਕਰਦਾ। ਪਚਵੰਜਾ ਹਜ਼ਾਰ ਰੁਪਏ ਪ੍ਰਤੀ ਮੰਥ ਇਹਨਾਂ ਦੀ ਆਮਦਨ ਆ। Need house girl, simple marriage, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਹੈਗਾ ਜੀ ਨਿਊਜ਼ੀਲੈਂਡ ਤੋਂ। ਜੱਟ ਸਿੱਖ ਲੜਕਾ, ਚਾਹਲ ਗੋਤ, ਫਗਵਾੜਾ ਏਰੀਆ, ਸਿਟੀਜ਼ਨ ਨਿਊਜ਼ੀਲੈਂਡ, ਇਕੱਤੀ ਸਾਲ ਉਮਰ, ਪੰਜ ਫੁੱਟ ਦਸ ਇੰਚ ਕੱਦ। ਇਹ ਬੇਟਾ ਜੌਬ ਕਰਦਾ, ਮਸ਼ਹੂਰ ਅਤੇ ਵੈਲ ਰੈਪਿਊਟਡ ਕੰਪਨੀ ਵਿੱਚ ਨੌਕਰੀ ਕਰਦਾ ਹਾਲੀਵੁੱਡ ਮੂਵੀਜ਼ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਸੁਸ਼ੀਲ, ਸਮਝਦਾਰ ਅਤੇ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਨਿਊਜ਼ੀਲੈਂਡ ਤੋਂ ਸਿਟੀਜ਼ਨ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਹੈਗਾ ਯੂਕੇ ਤੋਂ। ਇਕਬਾਲ ਸਿੰਘ ਕੰਬੋਜ ਸਿੱਖ ਲੜਕਾ, ਯੂਕੇ ਵਰਕ ਪਰਮਿਟ ਤੇ, ਕਪੂਰਥਲਾ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ ਆ, ਦਸ ਪਲੱਸ ਟੂ ਕਮਰਸ ਨਾਲ ਕੀਤੀ ਹੋਈ ਆ। ਭਰਾ ਇਹਨਾਂ ਦਾ ਵੀ ਯੂਕੇ ਆ ਤੇ ਮੈਰਿਡ ਆ। ਯੂਕੇ ਆਪਣਾ ਘਰ ਆ ਇਹਨਾਂ ਦਾ, ਸਾਂਝਾ ਪਰਿਵਾਰ ਆ। ਚਾਚਾ ਇਹਨਾਂ ਦਾ ਹੈਗਾ ਕੈਨੇਡਾ। ਲੜਕੀ ਸਿਆਣੀ ਅਤੇ ਸਮਝਦਾਰ, ਪੜ੍ਹੀ ਲਿਖੀ ਹੋਵੇ, ਕੈਨੇਡਾ ਦੀ ਪੀਆਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਜੀ ਕਰੋ ਨੋਟ। ਇਹ ਬੇਟੀ ਕਰਦੀ ਹੈ ਗਵਰਨਮੈਂਟ ਜੌਬ। ਨਾਮ ਕੌਰ ਜੱਟ ਸਿੱਖ ਲੜਕੀ, ਸਿੱਧੂ ਗੋਤ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, study B S C biotechnology honours, M S C fermentation and microbial technology, ਇਹ ਬੇਟੀ ਦੀ ਕੁਆਲੀਫਿਕੇਸ਼ਨ ਆ। ਬਤੌਰ ਰੈਵਨਿਊ ਪਟਵਾਰੀ ਗੌਰਮੈਂਟ ਜੌਬ ਕਰਦੀ ਆ ਇਹ। ਭਰਾ ਇਹਨਾਂ ਦਾ ਵਿਦੇਸ਼ ਵਿੱਚ ਆ, ਮੈਰਿਡ ਆ, ਭੈਣ ਵੀ ਮੈਰਿਡ ਆ।
ਰਿਕੁਆਇਰਮੈਂਟ ਸੁਣੋ। Need well educated and settled in Punjab, government job or business, and decent personality, strictly against dowry. Only Jatt Sikh family contact. ਲੜਕਾ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਹੋਵੇ, ਪੰਜਾਬ ਦੇ ਵਿੱਚ ਵੈਲ ਸੈਟਲਡ ਹੋਵੇ, ਸਰਕਾਰੀ ਜੌਬ ਕਰਦਾ ਹੋਵੇ ਜਾਂ ਕੋਈ ਕੋਈ ਵਧੀਆ ਆਪਣਾ ਉਹਨਾਂ ਦਾ ਬਿਜ਼ਨਸ ਹੋਵੇ, ਪਰੰਤੂ ਕੁਆਲੀਫਾਈਡ ਜ਼ਰੂਰ ਹੋਵੇ, ਡੀਸੈਂਟ ਪਰਸਨੈਲਿਟੀ ਦਾ ਮਾਲਕ ਹੋਵੇ, ਦਹੇਜ ਦੇ ਬਿਲਕੁਲ ਖਿਲਾਫ ਹੋਵੇ। ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ, ਕਿਸੇ ਹੋਰ ਕਾਸਟ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਯੂ ਐਸ ਏ ਤੋਂ ਗੁਰਪ੍ਰੀਤ ਸਿੰਘ, ਜੱਟ ਸਿੱਖ ਲੜਕਾ, U S A work permit ਤੇ, ਉੱਨੀ ਸੌ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, hotel management qualification, need educated and beautiful girl, prefer to U S A। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਛੀਂਬਾ ਟੌਂਕ ਕਸ਼ਤਰੀਆ ਲੜਕਾ, Canada citizen, Montreal, Kapurthala, basically belong to Kapurthala, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ, ਬੀਏ ਕੀਤੀ ਹੋਈ ਆ, ਡਿਪਲੋਮਾ ਕੀਤਾ ਹੋਇਆ ਅਕਾਊਂਟਿੰਗ ਦਾ ਇਹਨਾਂ ਦਾ। ਕੈਨੇਡਾ ਆਪਣਾ ਘਰ ਆ, ਸਾਰਾ ਪਰਿਵਾਰ ਵੈਲ ਸੈਟਲਡ ਆ ਕੈਨੇਡਾ ਵਿੱਚ, ਇੱਕ ਭੈਣ ਆ। ਰਿਕੁਆਇਰਮੈਂਟ ਸੁਣੋ। Need girl from Canada, any status, P R, work permit, study visa, any general caste. ਲੜਕੀ ਕੈਨੇਡਾ ਤੋਂ ਹੋਵੇ, ਕਿਸੇ ਵੀ ਸਟੇਟਸ ਤੇ ਹੋਵੇ, ਪੀਆਰ ਹੋਵੇ, ਵਰਕ ਪਰਮਿਟ ਤੇ, ਸਟੱਡੀ ਵੀਜ਼ੇ ਤੇ ਹੋਵੇ, ਕਿਸੇ ਵੀ ਜਨਰਲ ਕਾਸਟ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਹੈਗਾ ਲੜਕੀ ਦਾ ਕੈਨੇਡਾ ਤੋਂ, ਹਿੰਦੂ ਬ੍ਰਾਹਮਣ ਲੜਕੀ, ਸ਼ਰਮਾ ਪਰਿਵਾਰ ਆ, ਕੈਨੇਡਾ ਵਰਕ ਪਰਮਿਟ ਤੇ ਬੇਟੀ ਇਹ, ਅੰਮ੍ਰਿਤਸਰ ਸਾਹਿਬ ਨੂੰ ਬੇਸਿਕਲੀ ਬਿਲੋਂਗ ਕਰਦੀ ਆ। ਉੱਨੀ ਸੌ ਅਠਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ, BTech computer science engineering from India, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪੀਜੀ ਡਿਪਲੋਮਾ ਫਰੋਮ ਕੈਨੇਡਾ, ਇਹ ਉੱਥੋਂ ਉਹਨਾਂ ਨੇ ਕੁਆਲੀਫਿਕੇਸ਼ਨ ਗੇਨ ਕੀਤੀ ਆ। ਜੌਬ ਕਰਦੀ ਆ ਬੇਟੀ ਇਹ tele marketing sale Canada. Requirement ਸੁਣੋ। Need general caste, vegetarian, non alcohol, Canada P R boy only, M B not contact. ਲੜਕਾ ਵੈਸ਼ਨੂੰ, ਬਿਨਾਂ ਕਿਸੇ ਨਸ਼ੇ ਤੋਂ ਨਸ਼ਾ ਰਹਿਤ ਹੋਵੇ ਤੇ ਕੈਨੇਡਾ ਦਾ ਪੀਆਰ ਹੋਵੇ, ਕਿਸੇ ਵੀ ਜਨਰਲ ਕਾਸਟ ਨਾਲ ਸੰਬੰਧਿਤ ਹੋ ਸਕਦਾ। ਮੈਰਿਜ ਵਾਲੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਜੀ ਨੋਟ।
ਜੱਟ ਸਿੱਖ ਲੜਕਾ, ਗਿੱਲ ਗੋਤ, ਮੋਗਾ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, Diploma in medical laboratory technology ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਭਰਾ ਮੈਰਿਡ ਆ ਕੈਨੇਡਾ, ਆਪਣੀ ਲੈਬੋਰਟਰੀ ਇਹਨਾਂ ਦੀ, ਪ੍ਰਾਪਰਟੀ ਛੇ ਕਿੱਲੇ ਆ, ਪਿਤਾ ਜੀ ਖੇਤੀਬਾੜੀ ਕਰਦੇ ਨੇ, ਦੋ ਪਲਾਟ ਨੇ। ਰਿਕੁਆਇਰਮੈਂਟ ਸੁਣੋ, Need girl graduate, B S c nursing preferred, contact only Malwa and Majha area. ਲੜਕੀ ਜੇ ਬੀਐਸਸੀ ਨਰਸਿੰਗ, ਉਹਨੂੰ ਪਹਿਲ ਦੇਣਗੇ, ਨਹੀਂ ਗ੍ਰੈਜੂਏਟ ਕਹਿੰਦੇ ਜ਼ਰੂਰ ਹੋਵੇ ਤੇ ਸਿਰਫ ਤੇ ਸਿਰਫ ਮਾਲਵਾ ਜਾਂ ਮਾਝੇ ਵਾਲੇ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਹਰੀਕੇ ਗੋਤ, ਸ਼ਹਿਰ ਸੰਗਰੂਰ, ਪੀਆਰ ਕੈਨੇਡਾ, ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਦਸ ਪਲੱਸ ਟੂ ਕਾਮਰਸ ਇੰਡੀਆ ਤੋਂ, Business management and accounting degree from Canada ਇਹ ਬੇਟੇ ਦੀ ਕੁਆਲੀਫਿਕੇਸ਼ਨ ਆ। ਰੈਵਨਿਊ ਡਿਪਾਰਟਮੈਂਟ ਦੇ ਵਿੱਚ ਕੈਨੇਡਾ ਵਿਖੇ ਬੇਟਾ ਇਹ ਸਰਕਾਰੀ ਜੌਬ ਕਰਦਾ, doing government job in Canada. ਭਰਾ ਇਹਨਾਂ ਦਾ ਬਿਜ਼ਨਸਮੈਨ ਆ, ਚੰਡੀਗੜ੍ਹ ਵਿਖੇ ਆਪਣਾ ਬਿਜ਼ਨਸ ਕਰ ਰਿਹਾ। ਰਿਕੁਆਇਰਮੈਂਟ ਸੁਣੋ, ਨਹੀਂ, parents are government employee, well settled family. ਇਹ ਲੜਕਾ ਦਸੰਬਰ ਦੇ ਵਿੱਚ ਇੰਡੀਆ ਆ ਰਿਹਾ ਜੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, Need girl B S c nursing or another medical qualification, C A accounting degree ਵਗੈਰਾ। ਲੜਕੀ ਬੀਐਸਸੀ ਨਰਸਿੰਗ ਹੋਵੇ ਜਾਂ ਕੋਈ ਮੈਡੀਕਲ ਲਾਈਨ ਦੀ ਇਹਦੇ ਬਰਾਬਰ ਦੀ ਕੋਈ ਹੋਰ ਕੁਆਲੀਫਿਕੇਸ਼ਨ ਹੋਵੇ, ਚਾਰਟਰਡ ਅਕਾਊਂਟੈਂਟ ਹੋਵੇ ਜਾਂ ਅਕਾਊਂਟਿੰਗ ਕੋਈ ਡਿਗਰੀ ਉਹਨਾਂ ਕੋਲੇ ਹੋ ਸਕਦੀ ਆ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਯੂ ਐਸ ਏ ਤੋਂ। Boy working as civil engineer U S A, basically belong to Jalandhar, qualification B Tech civil engineering India ਤੋਂ, Master of construction management U S A ਤੋਂ। ਫਾਦਰ ਸਾਹਿਬ ਗਵਰਨਮੈਂਟ ਜੌਬ ਕਰਦੇ ਨੇ ਐਜ਼ ਸਿਵਲ ਇੰਜੀਨੀਅਰ, ਮਾਤਾ ਜੀ ਗਵਰਨਮੈਂਟ ਲੈਕਚਰਾਰ ਨੇ। ਰਿਕੁਆਇਰਮੈਂਟ ਸੁਣੋ, Need American P R girl, America ਤੋਂ ਲੜਕੀ ਪੀਆਰ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਅਮਰਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਗਰੇਵਾਲ ਗੋਤ, ਪੀਆਰ ਕੈਨੇਡਾ, ਦੋ ਹਜ਼ਾਰ ਡੇਟ ਆਫ ਬਰਥ ਆ, ਛੇ ਫੁੱਟ ਦੋ ਇੰਚ ਕੱਦ ਆ। ਇਲੈਕਟ੍ਰੋਮਕੈਨੀਕਲ ਇੰਜੀਨੀਅਰਿੰਗ ਟੈਕਨੀਸ਼ੀਅਨ ਦੇ ਤੌਰ ਤੇ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹਨਾਂ ਕੋਲੇ ਅਰਬਨ ਪ੍ਰਾਪਰਟੀ ਵੀ ਆ। ਭੈਣ ਪੀਆਰ ਕੈਨੇਡਾ। ਰਿਕੁਆਇਰਮੈਂਟ ਸੁਣੋ, Need well qualified and beautiful girl, prefer to Canada. ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਕੈਨੇਡਾ ਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਆਸਟ੍ਰੇਲੀਆ ਤੋਂ।
ਜੱਟ ਸਿੱਖ ਲੜਕਾ, ਜੀਰਾ ਏਰੀਆ, ਆਸਟ੍ਰੇਲੀਆ ਪੀਆਰ ਆ ਬੇਟਾ ਇਹ। ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ ਬੇਟੇ ਦਾ, ਦਸ ਪਲੱਸ ਟੂ ਕੀਤੀ ਹੋਈ ਆ ਅਤੇ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਵੀ ਇਹਨਾਂ ਦੀ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। ਪ੍ਰਾਪਰਟੀ ਚਾਰ ਏਕੜ ਆ। ਮਾਤਾ ਜੀ ਗਵਰਨਮੈਂਟ ਟੀਚਰ ਨੇ, ਫਾਦਰ ਸਾਹਿਬ ਐਕਸਪਾਇਰ ਹੋ ਚੁੱਕੇ ਨੇ। ਮਾਤਾ ਜੀ ਗਵਰਨਮੈਂਟ ਟੀਚਰ ਰਿਟਾਇਰਡ ਨੇ। ਰਿਕੁਆਇਰਮੈਂਟ ਸੁਣੋ। Need girl B S c nursing or graduate from Australia, India, prefer area Tarn Taran Sahib, Firozpur, Moga. ਲੜਕੀ ਬੀਐਸਸੀ ਨਰਸਿੰਗ ਹੋਵੇ ਜਾਂ ਫਿਰ ਗ੍ਰੈਜੂਏਟ ਹੋਵੇ, ਆਸਟ੍ਰੇਲੀਆ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ ਤੇ ਤਰਨਤਾਰਨ ਸਾਹਿਬ, ਫਿਰੋਜ਼ਪੁਰ, ਮੋਗਾ ਇਸ ਏਰੀਆ ਲਈ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸੈਣੀ ਸਿੱਖ ਲੜਕਾ, ਉੱਨੀ ਸੌ ਬਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਬੀਟੈਕ ਸਿਵਲ ਇੰਜੀਨੀਅਰਿੰਗ ਕੁਆਲੀਫਿਕੇਸ਼ਨ, ਆਪਣਾ ਬਿਜ਼ਨਸ ਆ। ਮਾਤਾ ਪਿਤਾ ਦਾ ਇਕੱਲਾ ਬੇਟਾ, ਸਤਾਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਰਿਕੁਆਇਰਮੈਂਟ ਸੁਣੋ। Need educated and beautiful smart girl from good family, height about five point four and above. ਸੋਹਣੀ ਸੁਨੱਖੀ, ਪੜ੍ਹੀ ਲਿਖੀ, ਸਮਾਰਟ ਲੜਕੀ ਦੀ ਜ਼ਰੂਰਤ ਆ, ਵਧੀਆ ਪਰਿਵਾਰ ਤੋਂ ਹੋਵੇ, ਕੱਦ ਪੰਜ ਫੁੱਟ ਚਾਰ ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਲੜਕੀ ਦਾ। ਨਾਮ ਕੌਰ, ਜੱਟ ਸਿੱਖ ਲੜਕੀ, ਮੋਗਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਚਾਰ ਇੰਚ ਕੱਦ, ਐਮਐਸਸੀ ਫੈਸ਼ਨ ਡਿਜ਼ਾਈਨਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਬੇਟੀ ਸ਼ਾਰਟ ਟਾਈਮ ਤਲਾਕਸ਼ੁਦਾ, ਸ਼ਾਰਟ ਟਾਈਮ ਡਾਈਵੋਰਸੀ ਹੈ ਬੇਟੀ ਇਹ। ਭੈਣ ਭਰਾ ਇਹਨਾਂ ਦੇ ਮੈਰਿਡ ਨੇ, ਕੈਨੇਡਾ ਨੇ। ਨੀਡ ਕੈਨੇਡਾ ਪੀਆਰ ਬੁਆਏ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕਾ ਪੀਆਰ ਕੈਨੇਡਾ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ, ਇਹ ਵੀ ਲੜਕੀ ਦਾ। ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਸੰਗਰੂਰ ਏਰੀਆ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ। ਕੁਆਲੀਫਿਕੇਸ਼ਨ ਸੁਣੋ ਬੇਟੀ ਦੀ, B S c agricultural and currently learn astrology. ਇਹ ਬੇਟੀ ਬੀਐਸਸੀ ਨਰਸਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਤੇ ਅੱਜ ਕੱਲ੍ਹ ਇਹ ਐਸਟ੍ਰੋਲੋਜੀ ਦੀ ਸਟੱਡੀ ਕਰ ਰਹੇ ਨੇ। ਰਿਕੁਆਇਰਮੈਂਟ ਸੁਣੋ। Need boy from Australia or any Europe countries just like Canada, U S A, U K, New Zealand, et cetera. Property minimum six acre, from Jatt Sikh family. ਲੜਕਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਆਸਟ੍ਰੇਲੀਆ ਨੂੰ ਸਾਰਿਆਂ ਨਾਲੋਂ ਪਹਿਲਾਂ ਇਹ ਤਰਜੀਹ ਦੇਣਗੇ ਜਾਂ ਫਿਰ ਕਿਸੇ ਹੋਰ ਕੰਟਰੀ ਜਿਵੇਂ ਕਿ ਕੈਨੇਡਾ, U S A, U K, New Zealand ਵਗੈਰਾ, ਇਸ ਕੰਟਰੀ ਦੇ ਕੋਈ ਲੜਕਾ ਹੋਵੇ ਤਾਂ ਉਸ ਤੇ ਵੀ ਰਿਸ਼ਤੇ ਦੀ ਵਿਚਾਰ ਕੀਤੀ ਜਾਵੇਗੀ। ਪ੍ਰਾਪਰਟੀ ਉਹਨਾਂ ਕੋਲ ਇੰਡੀਆ ਦੇ ਵਿੱਚ ਘੱਟੋ ਘੱਟ ਛੇ ਏਕੜ ਹੋਵੇ। ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ WhatsApp ਚੱਲ ਰਿਹਾ ਜੀ, ਇਹਨਾਂ ਨਾਲ ਸਿੱਧਾ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਗੁਰਪ੍ਰੀਤ ਸ਼ਰਮਾ ਬ੍ਰਾਹਮਣ ਪੰਡਤ ਲੜਕਾ, ਪਟਿਆਲਾ ਏਰੀਆ, ਦੋ ਹਜ਼ਾਰ ਦੋ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ, ਬੀਕਾਮ ਬੇਟੇ ਦੀ ਕੀਤੀ ਹੋਈ ਆ, ਐਲ ਐਲ ਬੀ ਅੱਜ ਕੱਲ੍ਹ ਇਹ ਕਰ ਰਿਹਾ। ਪਰਿਵਾਰਕ ਬਿਜ਼ਨਸ ਆ, ਫਰਨੀਚਰ ਬਿਜ਼ਨਸ ਆ ਇਹਨਾਂ ਦਾ, ਓਨਰ ਨੇ। ਦੋ ਵੱਡੇ ਸ਼ੋਅਰੂਮ ਨੇ ਇਹਨਾਂ ਕੋਲੇ, ਪਰਿਵਾਰ ਦੇ ਕੋਲੇ। ਤੇਰਾਂ ਏਕੜ ਇਹਨਾਂ ਕੋਲੇ ਖੇਤੀਬਾੜੀ ਯੋਗ, ਵਾਹੀਯੋਗ ਜ਼ਮੀਨ ਆ। ਪਰਿਵਾਰ ਦਾ ਬਿਜ਼ਨਸ ਆ, ਰੀਅਲ ਐਸਟੇਟ ਦਾ ਵੀ ਬਿਜ਼ਨਸ ਆ। ਕਈ ਕਾਰੋਬਾਰ ਕਰਦਾ ਪਰਿਵਾਰ, ਫਰਨੀਚਰ ਹਾਊਸ ਵੀ ਆ, ਦੋ ਵੱਡੇ ਸ਼ੋਅਰੂਮ ਨੇ, ਤੇਰਾਂ ਏਕੜ ਪ੍ਰਾਪਰਟੀ ਆ ਤੇ ਰੀਅਲ ਐਸਟੇਟ ਦਾ ਵੀ ਕਾਰੋਬਾਰ ਕਰਦੇ ਨੇ। ਰਿਕੁਆਇਰਮੈਂਟ ਸੁਣੋ, ਲੜਕੀ ਸੋਹਣੀ, ਪੜ੍ਹੀ ਲਿਖੀ, ਵਧੀਆ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਇਸ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂ ਐਸ ਏ ਤੋਂ ਕੁਲਵਿੰਦਰ ਸਿੰਘ ਗਿੱਲ, ਜੱਟ ਸਿੱਖ ਲੜਕਾ, ਮੋਗਾ area, P R U S A, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌਂ ਇੰਚ ਕੱਦ, ਦੋ ਭੈਣਾਂ ਨੇ, ਕੈਨੇਡਾ ਨੇ। ਰਿਕੁਆਇਰਮੈਂਟ ਸੁਣੋ, Need girl from Canada, India, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਹਰਮਨਜੋਤ ਸਿੰਘ ਰਾਮਗੜੀਆ ਸਿੱਖ ਲੜਕਾ, U S A work permit ਤੇ ਆ, ਉੱਨੀ ਸੌ ਨੜਿੰਨਵੇਂ ਡੇਟ ਆਫ ਬਰਥ ਆ, ਛੇ ਫੁੱਟ ਕੱਦ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ ਇਹਨਾਂ ਦੀ, ਹਾਇਰ ਸਟੱਡੀ ਇਹਨਾਂ ਨੇ ਕੀਤੀ ਆ ਯੂ ਐਸ ਏ ਤੋਂ। ਫਾਦਰ ਸਾਹਿਬ ਰਿਟਾਇਰ ਨੇ ਇਹਨਾਂ ਦੇ ਸੈਂਟਰ ਗਵਰਨਮੈਂਟ ਤੋਂ, ਅੰਮ੍ਰਿਤਸਰ ਸਾਹਿਬ ਨੂੰ ਬੇਸਿਕਲੀ ਬਿਲੋਂਗ ਕਰਦੇ ਨੇ। ਛੋਟਾ ਭਰਾ ਵੀ ਇਹਨਾਂ ਦਾ ਯੂ ਐਸ ਏ ਆ। Need beautiful and educated girl, prefer to U S A। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਯੂ ਐਸ ਏ ਨੂੰ ਪਹਿਲ ਦੇਣਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਜੂ ਮਹਿਰਾ ਰਾਜਪੂਤ ਲੜਕਾ, ਫਰੀਦਾਬਾਦ, ਹਰਿਆਣਾ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਆ। ਇੱਕ ਭੈਣ ਤੇ ਦੋ ਭਰਾ, ਉਹ ਮੈਰਿਡ ਨੇ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਕਿਸੇ ਵੀ ਜਾਤੀ ਦੀ ਲੜਕੀ ਹੋ ਸਕਦੀ ਆ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਸਤਵੰਤ ਸਿੰਘ ਰਾਵਤ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਦਸ ਪਲੱਸ ਟੂ ਕੀਤੀ ਆ, ਤਿੰਨ ਈਅਰ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਕੀਤੀ ਆ। ਯੂ ਏ ਈ ਦੇ ਵਿੱਚ ਟਰੱਕਿੰਗ ਦੀ ਜੌਬ ਕਰਦੇ ਨੇ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਸ਼ਰਮਾ ਬ੍ਰਾਹਮਣ ਲੜਕੀ, ਬਠਿੰਡਾ area, work permit on Europe country, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ, Diploma in electronics communication engineering, ਸਾਰਾ ਪਰਿਵਾਰ ਵੈਸ਼ਨੂ ਆ, ਭਰਾ ਬਿਜ਼ਨਸਮੈਨ ਆ। Need boy from Australia, New Zealand, Vaishno family। ਲੜਕਾ ਨਿਊਜ਼ੀਲੈਂਡ ਤੋਂ ਹੋਵੇ ਜਾਂ ਫਿਰ ਆਸਟ੍ਰੇਲੀਆ ਤੋਂ ਹੋਵੇ, ਵੈਸ਼ਨੂੰ ਪਰਿਵਾਰ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਜੱਟ ਸਿੱਖ ਲੜਕੀ, ਬਰਾੜ ਗੋਤ, ਵੈਸ਼ਨੂ, ਫਰੀਦਕੋਟ ਏਰੀਆ, ਕੈਨੇਡਾ ਬੇਟੀ ਇਹ, ਪਰੰਤੂ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਸਾਰਾ ਯੂ ਐਸ ਏ ਆ। ਉੱਨੀ ਸੌ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਇੱਕ ਇੰਚ ਕੱਦ ਆ, ਬੀਟੈਕ ਕੰਪਿਊਟਰ ਸਾਇੰਸ ਅਤੇ ਐਮ ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰੋਸੈਸ ਵਰਕ ਪਰਮਿਟ ਤੇ ਇਹ ਸਰੀ ਕੈਨੇਡਾ ਰਹਿੰਦੀ ਆ ਬੇਟੀ। ਯੂ ਐਸ ਦਾ ਵੀ ਵੀਜ਼ਾ ਬੇਟੀ ਕੋਲੇ। ਰਿਕੁਆਇਰਮੈਂਟ ਸੁਣੋ ਜੀ। ਜੱਟ ਸਿੱਖ ਪਰਿਵਾਰ ਦਾ ਵੈਸ਼ਨੂੰ ਪੜ੍ਹਿਆ ਲਿਖਿਆ ਜ਼ਮੀਨ ਵਾਲਾ ਲੜਕੇ ਦੀ ਜ਼ਰੂਰਤ ਆ। ਯੂ ਐਸ ਏ ਜਾਂ ਕੈਨੇਡਾ ਤੋਂ ਹੋ ਸਕਦਾ। ਸਿਟੀਜ਼ਨ, ਪੀ ਆਰ ਵੈਸ਼ਨੂੰ ਲੜਕੇ ਦੀ ਜ਼ਰੂਰਤ ਆ। ਜੇਕਰ ਯੂ ਐਸ ਤੋਂ ਹੋਵੇ ਤਾਂ ਸਿਆਟਲ, ਬੈਲਿੰਗਹੈਮ ਇਹ ਏਰੀਆ ਤੋਂ ਹੋ ਸਕਦਾ। ਜੇ ਕੈਨੇਡਾ ਤੋਂ ਹੋਵੇ ਤੇ ਸੈਨੀ, ਸਰੀ, ਵੈਨਕੂਵਰ, ਐਬਟਸਫੋਰਡ ਇਸ ਏਰੀਆ ਨਾਲ ਸੰਬੰਧਿਤ ਹੋ ਸਕਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਜੱਟ ਸਿੱਖ ਲੜਕੀ, ਪੰਨੂ ਗੋਤ, ਅੰਮ੍ਰਿਤਸਰ ਸਾਹਿਬ, ਲੜਕੀ ਸਟੱਡੀ ਵੀਜ਼ੇ ਤੇ ਆ ਕੈਨੇਡਾ। ਪਿਤਾ ਅਤੇ ਭਰਾ ਸ਼੍ਰੋਮਣੀ ਕਮੇਟੀ ਦੇ ਵਿੱਚ ਜੌਬ ਕਰਦੇ ਨੇ ਦਰਬਾਰ ਸਾਹਿਬ ਵਿਖੇ। Need P R boy from Canada, U S A, Australia, U K। ਲੜਕਾ ਪੀਆਰ ਹੋਵੇ, ਕੈਨੇਡਾ, U S A, Australia, U K ਤੋਂ ਹੋਵੇ। ਸਿੱਧਾ ਸੰਪਰਕ ਕਰੋ ਜੀ ਪਰਿਵਾਰ ਨਾਲ, ਨੰਬਰ ਸਕਰੀਨ ਤੇ ਚੱਲਦਾ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਕੰਬੋਜ ਸਿੱਖ ਲੜਕੀ, ਜਲੰਧਰ ਏਰੀਆ, ਉੱਨੀ ਸੌ ਬਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਪੰਜ ਇੰਚ ਕੱਦ ਆ। ਪੋਸਟ ਗ੍ਰੈਜੂਏਸ਼ਨ ਬੇਟੀ ਦੀ ਕੁਆਲੀਫਿਕੇਸ਼ਨ ਆ। ਟਰੱਕਿੰਗ ਡਿਸਪੈਚਿੰਗ ਇੱਕ ਇਹ ਇਹਨਾਂ ਨੇ ਕੁਆਲੀਫਿਕੇਸ਼ਨ ਗੇਨ ਕੀਤੀ ਆ। ਇਹ ਬੇਟੀ ਸਰਕਾਰੀ ਜੌਬ ਕਰਦੀ ਆ ਪੰਜਾਬ ਦੇ ਵਿੱਚ। ਭਰਾ ਕੈਨੇਡਾ ਪੀਆਰ ਆ। ਸਾਰਾ ਪਰਿਵਾਰ ਇਹਨਾਂ ਦਾ ਕੈਨੇਡਾ, ਆਪਣਾ ਟਰੱਕਾਂ ਦਾ ਕਾਰੋਬਾਰ ਆ ਕੈਨੇਡਾ ਵਿਖੇ। ਲੜਕਾ ਕੈਨੇਡਾ ਤੋਂ ਪੀਆਰ ਸਿਟੀਜ਼ਨ ਹੋਵੇ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਭਾਨੂ ਭਗਤ ਠਾਕੁਰ ਲੜਕੀ, ਜਲੰਧਰ ਏਰੀਆ, ਕੈਨੇਡਾ ਸਿਟੀਜ਼ਨ, ਬਰੈਂਪਟਨ ਵਿਖੇ ਹੈ ਬੇਟੀ ਇਹ। ਉੱਨੀ ਸੌ ਨੱਬੇ ਡੇਟ ਆਫ ਬਰਥ ਆ, ਬੀਟੈਕ ਇਹਨਾਂ ਦੀ ਕੀਤੀ ਹੋਈ ਆ। ਆਕੂਪੇਸ਼ਨ ਹੈਗਾ ਐਰੋਸਪੇਸ ਇੰਜੀਨੀਅਰ, ਸਿਸਟਮ ਇੰਜੀਨੀਅਰ ਇਹ ਬੇਟੀ ਜੌਬ ਕਰਦੀ ਆ। Need engineer boy in Toronto, Canada। Toronto, Canada ਦਾ ਕੋਈ ਲੜਕਾ ਬਤੌਰ ਇੰਜੀਨੀਅਰ ਕੋਈ ਜੌਬ ਕਰਦਾ, ਜਾਂ ਕੋਈ ਬਿਜ਼ਨਸ ਕਰਦਾ ਕਿਸੇ ਕਿਸਮ ਦਾ, ਇੰਜੀਨੀਅਰਿੰਗ ਬਿਜ਼ਨਸਮੈਨ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਸਿੱਧੂ ਗੋਤ, ਮੋਗਾ ਏਰੀਆ। ਇਹ ਬੇਟੀ ਅੰਮ੍ਰਿਤਧਾਰੀ ਆ, ਦਸਤਾਰਧਾਰੀ ਆ ਲੜਕੀ ਇਹ। ਉਨੱਤੀ ਸਾਲ ਇਹਨਾਂ ਦੀ ਉਮਰ ਆ। ਬੀਏ ਬੀਐਡ ਆ ਅਤੇ ਡਿਪਲੋਮਾ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਕੀਤਾ ਹੋਇਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕਾ ਅੰਮ੍ਰਿਤਧਾਰੀ ਅਤੇ ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਅੱਠ ਦਸ ਏਕੜ ਇਹਨਾਂ ਕੋਲੇ ਪ੍ਰਾਪਰਟੀ ਹੋਵੇ, ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਲੜਕਾ ਸਿਰਫ ਤੇ ਸਿਰਫ ਪਹਿਲੀ ਗੱਲ ਤਾਂ ਅੰਮ੍ਰਿਤਧਾਰੀ ਹੋਵੇ, ਦੂਜੀ ਗੱਲ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਅੱਠ ਦਸ ਏਕੜ ਉਹਨਾਂ ਕੋਲ ਜ਼ਮੀਨ ਹੋਵੇ, ਕੈਨੇਡਾ ਤੋਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰ ਇੱਕ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।